ਨਾਲ ਹੀ ਭਰਾ ਕਰੋ ਨੋਟ, ਜਿਨ੍ਹਾਂ ਭਰਾਵਾਂ ਦੇ ਕਬੂਤਰ ਉੱਡ ਕੇ ਆਏ ਸੁੱਕੀ ਜਾਂਦੇ ਨੇ ਜਾਂ ਫਿਰ ਕਬੂਤਰਾਂ ਵਜਨ ਨਹੀਂ ਬਣਾਉਂਦੇ, ਉਹ ਭਰਾਵਾਂ ਲਈ ਆਪਾਂ ਪੂਰੇ ਦਾ ਪੂਰਾ ਫਾਰਮੂਲਾ ਦੱਸਣ ਲੱਗੇ ਆ। ਕਰਿਓ ਨੋਟ, ਯੂਜ਼ ਕਰਿਓ ਤੇ ਮੈਨੂੰ ਦੱਸਿਓ ਭਰਾ ਜ਼ਰੂਰ। ਅਸ਼ਵਗੰਧਾ ਲੈਣੀ ਆ ਭਰਾ 10 ਗ੍ਰਾਮ, ਕਾਲੀ ਮਿਰਚ 10 ਗ੍ਰਾਮ, ਭੂਰੀ ਮਿਰਚ 10 ਗ੍ਰਾਮ, ਵੱਡੀ ਇਲਾਇਚੀ 10 ਗ੍ਰਾਮ, ਛੋਟੀ ਇਲਾਇਚੀ 10 ਗ੍ਰਾਮ, ਤਿਰਫਲਾ ਇੱਕ ਡੱਬੀ, ਸ਼ਹਿਦ 10 ਗ੍ਰਾਮ, ਮਗਾ 10 ਗ੍ਰਾਮ, ਅਜਮੈਣ 10 ਗ੍ਰਾਮ, ਦਾਲਚੀਨੀ 10 ਗ੍ਰਾਮ ਤੇ ਮਲੱਠੀ 10 ਗ੍ਰਾਮ। ਇਹ ਇੱਕ ਵਾਰ ਇਹਦਾ 1 ਲੀਟਰ ਚ ਉਬਾਲ ਕੱਢ ਕੇ ਜਦੋਂ ਅੱਧਾ ਲੀਟਰ ਰਹਿ ਗਿਆ, ਸਾਰੇ ਕਬੂਤਰਾਂ ਦਾ 10-10 ml ਦਿਓ। 15 15, 20 20 ਦੇ ਸਕਦੇ ਹੋ, ਕੋਈ ਨੁਕਸਾਨ ਨਹੀਂ, ਕੋਈ ਸਾਈਡ ਇਫੈਕਟ ਨਹੀਂ। ਤੇ ਇਹਦੇ ਨਾਲ ਇੱਕ ਦਵਾਈ ਲੈਣੀ ਆ ਤੁਸੀਂ ਡੈਕਸੋ ਰੇਂਜ। ਡੈਕਸੋ ਰੇਂਜ ਦਵਾਈ ਕਿਸੇ ਵੀ ਮੈਡੀਕਲ ਤੋਂ ਲੈ ਲਿਓ ਭਰਾ, 150 ਰੁਪਏ ਦੀ ਡੱਬੀ ਆ। ਤੇ ਉਸ ਤੋਂ ਬਾਅਦ ਤੁਸੀਂ ਨਾਲ ਲੈਣਾ ਪੀਲਾ ਪਾਊਡਰ ਤੇ ਇੱਕ ਬੀ ਕੰਪਲੈਕਸ। ਇੱਕ ਇੱਕ ਵਾਰ ਇਹ ਤਿੰਨੇ ਚੀਜ਼ਾਂ ਦੀ ਵਰਤੋਂ ਕਰਿਓ। ਪੀਲੇ ਪਾਊਡਰ ਦੀ ਇੱਕ ਚੁਟਕੀ, ਡੈਕਸੋ ਰੇਂਜ ਦਵਾਈ ਸੁੱਕੇ ਉੱਡਦੇ ਕਬੂਤਰਾਂ ਨੂੰ 5 ਦਿਨ ਲਗਾਤਾਰ ਦੇਣੀ ਆ, ਚਾਰ ਚਾਰ ਬੂੰਦਾਂ। ਤੇ ਉਮੀਦ ਆ ਭਰਾ ਸਾਰੇ ਭਰਾਵਾਂ ਦੇ ਕਬੂਤਰ ਉੱਡਣਗੇ ਵੀ ਤੇ ਵੇਟ ਵੀ ਕਰਨਗੇ। ਤੇ ਬਾਕੀ ਭਰਾ ਬੀ ਕੰਪਲੈਕਸ ਹਫਤੇ 'ਚ ਦੋ ਵਾਰ ਚਾਰ ਚਾਰ ਬੂੰਦਾਂ ਕਬੂਤਰਾਂ ਨੂੰ। ਜਿਨ੍ਹਾਂ ਭਰਾਵਾਂ ਦੇ ਕਬੂਤਰਾਂ ਨੂੰ ਇਹ ਪ੍ਰੋਬਲਮ ਆ, ਇਹ ਦਵਾਈ ਯੂਜ਼ ਕਰਿਓ। ਫਾਰਮੂਲਾ ਪੂਰੇ ਦਾ ਪੂਰਾ ਤੁਹਾਨੂੰ ਦੱਸਿਆ ਤੇ ਪੂਰਾ ਓਕੇ ਰਿਜ਼ਲਟ ਆਊਗਾ। ਲਵ you all, ਕਰੋ ਵਰਤੋਂ। ਡੈਕਸੋ ਰੇਂਜ ਦੀ ਵਰਤੋਂ ਭਰਾ ਸੁੱਕੇ ਕਬੂਤਰਾਂ ਨੂੰ ਕਰੇ, ਜਿਹੜੇ ਕਬੂਤਰਾਂ ਦੇ ਭਰਾ ਸੁੱਕੇ ਉੱਡਦੇ ਨੇ ਘਰੇ। ਇਹ ਵੀ ਇੱਕ ਤਰ੍ਹਾਂ ਦੇ ਮਲਟੀ ਵਿਟਾਮਿਨ ਨੇ, ਇਹਦੇ 'ਚ ਵਿਟਾਮਿਨ ਨੇ ਹਨਾ, ਰਿਕਵਰੀ ਦਿੰਦੇ ਨੇ ਬਹੁਤ ਜ਼ਿਆਦਾ ਕਬੂਤਰ ਨੂੰ, ਖੂਨ ਬਣਾਉਂਦੇ ਨੇ ਕਬੂਤਰ ਦਾ। ਤੇ ਬੀ ਕੰਪਲੈਕਸ ਤੁਹਾਨੂੰ ਪਤਾ ਵੀ ਇਹਦੇ 'ਚ ਵੀ ਠੰਡੇ ਸਾਲਟ ਆ ਜਾਂਦੇ ਨੇ, ਵਿਕਾਸੂਲ ਦੇ ਸਾਲਟ ਆ ਜਾਂਦੇ ਨੇ, ਕਈ ਤਰ੍ਹਾਂ ਦੇ ਵਿਟਾਮਿਨ ਆ ਜਾਂਦੇ ਨੇ ਹਨਾ। ਤੇ ਇਹਦੀ ਵੀ ਵਰਤੋਂ ਕਰੋ ਭਰਾ, ਇਹਦਾ ਬਹੁਤ ਸੋਹਣਾ ਰਿਜ਼ਲਟ ਆ। ਅਸਲ ਕਬੂਤਰ ਦਾ ਵੇਟ ਉਹਦਾ ਹੀ ਟੁੱਟਦਾ ਜਿਹੜਾ ਰਿਕਵਰੀ ਨਹੀਂ ਕਰਦਾ। ਇਹ ਸਾਰੀਆਂ ਚੀਜ਼ਾਂ ਰਿਕਵਰੀ ਵਾਸਤੇ ਨੇ ਤੇ ਆਪਾਂ ਵਰਤੋਂ ਕੀਤੀ ਆ ਭਰਾ, ਆਪਾਂ ਤਾਂ ਤੁਹਾਡੇ ਨਾਲ ਸ਼ੇਅਰ ਕੀਤੀ ਆ। ਤੇ ਜੋ ਟੈਟਰਾਰਾਈਸਿਨ ਦਾ ਪਾਊਡਰ ਹੈ, ਤੁਹਾਨੂੰ ਪਤਾ ਐਂਟੀਬਾਇਓਟਿਕ ਆ, ਵਧੀਆ ਵੈਟਰਨਰੀ ਤੁਹਾਨੂੰ ਰਿਜ਼ਲਟ ਦਊਗਾ। ਗਰਮੀ ਤੋਂ ਵੀ ਆ ਭਰਾ ਤੇ ਉੱਦਾਂ ਵੀ ਕਬੂਤਰ ਦੇ ਅੰਦਰ ਕੋਈ ਬਿਮਾਰੀ ਆ, ਉਹਦੇ ਲਈ ਵੀ ਐਂਟੀਬਾਇਓਟਿਕ ਆ। ਤੇ ਭਰਾ ਜੇ ਵੀਡੀਓ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ।